ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ, ਸਹਿਣਾ, ਭਾਈ ਰੂਪਾ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਹਾਂ, ਬਹੁਤ ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਡਾਕਟਰ, ਕੰਮ ਬਹੁਤ ਵਧੀਆ ਚੱਲੀ ਜਾਂਦਾ।
ਠੀਕ ਆ।
ਹਾਂ, ਕਿਰਪਾ ਮਹਾਰਾਜ ਦੀ।
ਚਲੋ ਵਧੀਆ।
ਹਾਂ, ਮਾਲ ਆਪਣਾ ਆਨਲਾਈਨ ਬਹੁਤ ਵਿਕੀ ਜਾਂਦਾ। ਉਹ ਆਇਆ ਫਿਰ ਵਿੱਚ ਬੰਦੇ ਨਾ ਆਪਾਂ ਨੂੰ ਕਹੀ ਜਾਂਦਾ ਯਾਰ ਵੀਡੀਓ ਪਾਉਣੋਂ ਹਟ ਗਏ, ਆਪਾਂ ਮਾਲ ਸਿੱਧਾ ਵੇਚਣ ਲੱਗ ਗਏ ਸੀ।
ਠੀਕ ਹੈ ਬਾਈ।
ਉਹਦਾ ਕਰਕੇ ਮੈਂ ਕਿਹਾ ਚੱਲ ਵੀ ਆਪਾਂ ਵੀਡੀਓ ਤਾਂ ਜ਼ਰੂਰੀ ਬਣਦੀ ਆ। ਤੇ ਜਾਣਾ ਉੱਥੇ ਇਹਨਾਂ ਨੇ ਕਿਹਦੇ ਘਰੇ ਆਣੇ ਜਾਣਾ।
ਸਹੀ ਗੱਲ ਆ ਬਾਈ।
ਠੀਕ ਆ ਨਾ? ਹਾਂ, ਵੀ ਉਹ ਗੱਲ ਦੇ ਮਾਰੇ ਫਿਰ ਮੈਂ ਕਿਹਾ ਵੀ ਆਪਾਂ ਵੀਡੀਓ ਪਾਇਆ ਕਰਾਂਗੇ ਹੁਣ।
ਓਕੇ ਬਾਈ।
ਹਾਂ, ਹੁਣ ਆਪਾਂ ਕਿਰਾਂ ਦਿਖਾਉਣ ਦਾ ਹੱਕ ਆ।
ਹਾਂਜੀ।
ਜਾਣਾ ਉੱਥੇ ਕਿੱਥੇ ਨਾ ਧਾਰਨ ਦੀ ਗੱਲ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਮ ਬਈ ਵੀਰਾ ਗਾ। ਪਿੰਡ ਛੰਨਾ ਗੁਲਾਬ ਸਿੰਘ ਵਾਲਾ। Mobile number 94654 22847।
okay. ਠੀਕ ਆ। ਹਾਂਜੀ। ਚਾਰ ਵਹਿੜਾਂ ਨੇ ਫਿਰ, ਹੈਂ?
ਹਾਂ, ਚਾਰ ਵਹਿੜਾਂ ਆਪਣੇ ਕੋਲੇ।
ਚਾਰ ਹੀ ਟੌਪ ਨੇ, ਹਨਾ?
ਚਾਰੇ ਫਾਰਮ ਦੀਆਂ ਬੱਸੀਆਂ ਡਾਕਟਰ।
ਚਾਰੇ ਦੰਦੋਂ ਖੀਰੀਆਂ?
ਨਹੀਂ ਨਹੀਂ, ਇਹ ਦੋ ਦੰਦ ਆ।
ਕਾਲੀ ਦੋ ਦੰਦ ਆ।
ਹਾਂ, ਇਹਦੇ 20-25 ਦਿਨ ਹੋ ਗਏ ਟੀਕਾ ਭਰੇ ਨੂੰ।
ਓਕੇ।
ਖਾਲੀ ਕੇਗੀ ਲਈ ਆ, ਖਾਲੀ ਕੇਗੀ ਦੇਣੀ ਆ।
ਚਾਰ ਥਣ ਨੇ?
ਹਾਂ, ਚਾਰ ਥਣ, ਚਾਰੇ ਬੱਸੀਆਂ ਚਾਰ ਚਾਰ ਥਣ।
ਓਕੇ ਬਾਈ।
ਹਾਂ, ਕਿਸੇ ਦੇ ਮੌਕਾ ਨਹੀਂ, ਕਿਸੇ ਦੇ ਗੁੰਮੀ ਨਹੀਂ।
ਇਧਰੋਂ ਸ਼ੁਰੂ ਕਰ ਲੈਨੇ ਆ।
ਹਾਂ ਹਾਂ, ਇਧਰੋਂ ਕਰ ਲਓ।
ਬੱਚਾ ਖੜਾ, ਇਹਦੀ ਕਿੰਨੀ ਕੁ ਉਮਰ ਆ?
ਇਹ ਡਾਕਟਰ 9 ਮਹੀਨੇ ਦੀ ਉਮਰ ਆ।
9 ਕੁ ਮਹੀਨੇ।
ਹਾਂ।
ਕਿਹੜੇ ਸੀਮਨ ਦੀ ਆ, ਪਤਾ ਕੁਛ?
ਸੀਮਨ ਤਾਂ ਯਾਰ ਡਾਕਟਰ ਆਪਾਂ ਅੱਗੇ ਵੀ ਨਹੀਂ ਬੋਲਦੇ ਹੁੰਦੇ ਤੇ ਹੁਣ ਵੀ ਨਹੀਂ ਬੋਲਦੇ।
ਓਕੇ।
ਜਿਵੇਂ ਆਪਾਂ ਮਾਲਕ ਤੋਂ ਪੁੱਛ ਕੇ ਕਿਵੇਂ ਡਿਟੇਲ ਦਿੱਤੀ, ਆਪਾਂ ਉਹ ਬੰਦੇ ਨੂੰ ਫੋਨ ਤੇ ਦੱਸ ਦਿਆਂਗੇ।
ਓਕੇ ਬਾਈ।
ਹਾਂ, ਐਵੇਂ ਆਪਾਂ ਅੱਗੇ ਦਾ ਕੰਮ ਜੀ ਆਪਣਾ।
ਸਹੀ ਗੱਲ।
ਐਵੇਂ ਝੂਠ ਆਪਾਂ ਤੋਂ ਤਾਂ ਵੱਜਦੀ ਨਹੀਂ।
ਓਕੇ।
ਬਾਕੀ ਫਾਰਮ ਦੇ ਬੱਚੇ ਆ, ਗੋਹਾ ਗਾਹੋ ਦੇਖੋ, ਮੂੰਹ ਚੁੰਬੜਿਆ ਪਿਆ, ਲਿਹਾ ਨਹੀਂ।
ਸਹੀ ਗੱਲ।
ਜੇ ਬਾਹਲੇ ਘਰੂਟ ਮਾਰਿਆ ਉਹ ਕਰਦੇ ਆ, ਫਿਰ ਉਹ ਬਾਲ ਪੱਟੀ ਦੇ ਦੇਖ ਬੱਸੀਆਂ। ਬਾਕੀ ਬਰੀਡ ਨੇ ਬੋਲਣਾ ਡਾਕਟਰ।
ਬਰੀਡ ਨੇ ਬੋਲਣਾ।
ਐ ਗੋਲ ਕੰਨ ਆ ਬੱਸੀਆਂ ਦੇ ਜਮਾ।
ਇਹਦੀ ਕਿੰਨੀ ਉਮਰ ਆ?
ਇਹਦੀ ਵੀ ਡਾਕਟਰ 9 ਮਹੀਨੇ ਆ।
9 ਕੁ ਮਹੀਨੇ।
ਹਾਂ।
ਠੀਕ ਆ। ਆ 3 ਨੰਬਰ ਵਾਲੀ ਦੀ?
ਇਹਦੀ ਡਾਕਟਰ 10 ਮਹੀਨੇ।
10 ਕੁ।
ਹਾਂ, ਇਹ ਮਹੀਨਾ ਕੁ ਵੱਡੀ ਇਹਨਾਂ ਨਾਲੋਂ।
ਠੀਕ ਆ ਬਾਈ।
ਹਾਂ।
ਚਾਰ ਚਾਰ ਥਣ ਨੇ?
ਚਾਰ ਚਾਰ ਥਣ ਆ, ਦੋਨੋਂ ਖੀਰੀਆਂ, ਗਾਰੰਟੀ ਆਪਣੀ। ਕੋਈ ਬੱਚੀ ਵੀ ਨਹੀਂ ਬੱਸੀਆਂ ਤੇ, ਦਿਖਾਵਾਂਗੇ ਆਪਾਂ।
ਓਕੇ ਬਾਈ।
ਹਾਂ ਹਾਂ।
ਕੱਲੀ ਕੱਲੀ ਦੀ ਝੋਲੀ ਚੈੱਕ ਕਰਵਾ।
ਕੱਲੀ ਕੱਲੀ ਦੀ ਝੋਲੀ ਡਾਕਟਰ ਚੈੱਕ ਕਰਾਵਾਂਗੇ ਆਪਾਂ ਬੱਚੀ ਦੀ।
ਹਾਂ, ਫੜ ਲਓ ਜਿਹੜੀ ਮਰਜ਼ੀ ਪਹਿਲਾਂ। ਬੱਚੇ ਬਹੁਤ ਚੰਗੇ ਆ, ਹਨਾ?
ਬਾਹਲੇ ਚੰਗੇ ਬੱਚੇ ਡਾਕਟਰ। ਆ ਬੱਚਾ ਤੂੰ ਦਿਖਾਉਣੇ ਇਧਰੋਂ ਪੁੜੇ ਪੜੇ, ਬੱਚਾ ਕਿੰਨਾ ਨਜਾਇਜ਼ ਚੰਗਾ।
ਬਾਤ ਆ ਬਾਈ।
ਦੇ ਬੱਚਾ ਕਿੰਨਾ ਚੰਗਾ ਗਾ।
ਲੈ, ਚਾਰ ਥਣ ਹੋਣਗੇ ਬਾਈ, ਕਹਿੰਦਾ ਘਰ ਤੱਕ ਦੀ ਫੁੱਲ
ਨਾ ਗਾਰੰਟੀ ਆਪਣੀ ਡਾਕਟਰ, ਅੱਗੇ ਵੀ ਆਪਾਂ ਗਾਰੰਟੀ ਲੈਂਦੇ ਹੁੰਦੇ ਆ, ਹੁਣ ਵੀ ਗਾਰੰਟੀ ਲਵਾਂਗੇ।
ਕਿਆ ਬਾਤ ਆ।
ਦੇਖ ਝੋਲੀ ਲੱਗੀ ਵੀ ਕਿੰਨੀ ਚੰਗੀ।
ਇੱਕ ਨੰਬਰ ਆ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਕਰਮ ਵਾਲੀ।
ਬਾਕੀ ਕੰਨ ਕੁੰਨ ਦਿਖਾ ਡਾਕਟਰ ਇਹਦੇ ਬੱਚੀ ਨੇੜੇ।
ਛੱਡ ਦੇ ਬਾਈ, ਕੋਈ ਨਹੀਂ, ਛੱਡ ਦੇ ਕੋਈ ਨੀ।
ਕੰਨ ਦਿਖਾ ਬੱਚੀ ਦੇ।
ਬਿਊਟੀ ਚੈੱਕ ਕਰੋ, ਉੱਤੋਂ ਪੱਧਰ, ਕੋਈ ਲਿੱਸੀ।
ਆਹ ਚੀਜ਼ ਦਿਖਾ ਡਾਕਟਰ।
ਪੁੜਾ ਪੁੜਾ ਬਹੁਤ ਚੰਗਾ ਹੈ।
ਮੈਂ ਬਾਹਲੀ ਚੰਗੀ ਬੱਚੀ ਆ ਡਾਕਟਰ ਜਿਆਦੇ।
ਬਿਊਟੀ ਕਮਾਲ ਦੀ ਹੈ, ਲੈ ਖੜਨੀ।
ਬਾਹਲੀ ਫੀਡ ਫੂਡ ਖਾਧੀ ਵੀ ਆ ਬੱਚੀ ਦੇ।
ਸਹੀ ਗੱਲ ਆ।
ਨਜਾਇਜ਼ ਚੰਗੀ ਵੱਛੀ ਆ।
ਫੇਸ ਦੇਖ ਹਨਾ।
ਦੇ ਕੰਨ ਦੇਖ ਜਾ ਡਾਕਟਰ, ਭੋਰਾ ਭੋਰਾ ਗੋਲ ਗੋਲ ਕੰਨ ਹੀ ਆ। ਐ ਨਹੀਂ ਲੰਮਾ ਕੰਮ ਕੰਨ ਜਾਊਗਾ।
ਸਹੀ ਆ ਬਾਈ।
ਬਾਕੀ ਯਾਰ ਪਲੀਆਂ ਮੈਂ ਤਾਂ ਰਲਦੀਆਂ ਹੀ ਨਹੀਂ।
ਰਲਦੀਆਂ ਹੀ ਨਹੀਂ ਬਾਈ।
ਹਾਂ, ਤੇ ਤਾਹਾਂ ਤੋਂ ਚੌੜੀ ਚੂੜੀ।
ਕਿੰਨਾ ਕੁ ਰਿਕਾਰਡ ਆ ਵੈਸੇ ਇਹਨਾਂ ਦੀ ਮਾਂ ਦਾ ਬਾਈ?
ਬਾਈ ਡਾਕਟਰ, ਆਪਾਂ ਨੂੰ ਤਾਂ ਅਗਲੇ ਨੇ ਕਿਹਾ ਹੈਗਾ 35 ਲੀਟਰ ਇਹਨਾਂ ਦੇ ਮਾਵਾਂ ਦਾ।
ਓਕੇ ਬਾਈ।
ਤੇ ਬਾਕੀ ਮੈਂ ਤਾਂ ਐਂ ਜੇ ਮੰਨਦਾ ਹੁੰਦਾ, ਦੁੱਧ ਸੇਵਾ ਦਾ ਹੁੰਦਾ।
ਸੇਵਾ ਦਾ ਹੁੰਦਾ।
ਹਨਾ?
ਸਹੀ ਗੱਲ ਆ ਬਾਈ।
ਅੱਗੇ ਵੀ ਆਪਾਂ ਬੋਲਦੇ ਆ, ਆਪਣੇ ਕੋਲੇ ਆਪਦੇ ਕੋਲ ਵੀ ਗਾਂਆਂ, ਦੁੱਧ ਤਾਂ ਸੇਵਾ ਦਾ ਹੁੰਦਾ। ਤੇ ਆਪਾਂ ਨੂੰ ਮਾਲਕਾਂ ਨੇ 35 35 ਲੀਟਰ ਦਾ ਰਿਕਾਰਡ ਦੱਸਿਆ।
ਦੁੱਧ ਸੇਵਾ। ਸਹੀ ਆ ਬਾਈ।
ਹਾਂ, ਬਾਕੀ ਬਰੀਡ ਨੂੰ ਇੱਕ ਨੰਬਰ ਹੈ, ਕੋਈ ਕ੍ਰਾਸ ਕਰੇ ਤੇ ਉੱਥੇ ਆਪਣੀ ਜ਼ਿੰਮੇਵਾਰੀ ਹੈ।
ਠੀਕ ਆ ਬਾਈ।
ਬਾਕੀ ਇਹ ਬੱਚੇ ਡਾਕਟਰ ਨਿਕਲਦੇ ਹੀ ਨਹੀਂ।
ਨਿਕਲਦੇ ਨਹੀਂ, ਲੈ। ਹਾਂ। ਦੇਖ ਹਨਾ, ਇੱਕ ਨੰਬਰ ਵੀ।
ਕੰਨ ਹੀ ਪੂਰਾ ਪੂਰਾ ਡਾਕਟਰ।
ਕੰਨ ਹੀ ਪੂਰਾ।
ਹਾਂ।
ਤੋਰਾ ਤੋਰਾ ਇੱਕ ਨੰਬਰ।
ਇੱਕ ਨੰਬਰ, ਕੋਈ ਲੰਗ ਨਹੀਂ ਮਾਰਦੀ, ਕੁਛ ਨਹੀਂ।
ਬਾਕੀ ਛੇਤੀ ਸੀਮਨ ਲੈ ਲੂ ਹਨਾ।
ਡਾਕਟਰ, ਇਹਨੇ ਬਸ 1.5 ਮਹੀਨੇ ਚ, ਡੇਢ ਕੁ ਮਹੀਨੇ ਸੀਮਨ ਲਾਇਆ ਜਾਣਾ। ਦੇਖ ਵੱਛੀ ਪਲੀ ਵੀ ਕਿੰਨੀ ਵਾਲਾ।
ਤੋਰਾ ਤੋਰਾ ਇੱਕ ਨੰਬਰ।
ਇੱਕ ਨੰਬਰ ਹੈ ਡਾਕਟਰ ਜਮਾ।
ਅੱਗੇ ਆ ਗਈ 2 ਨੰਬਰ ਤੇ, ਜਿਵੇਂ ਆ ਵੱਛੀ ਆ।
ਹਾਂ, 2 ਨੰਬਰ ਤੇ ਇਹ ਵੀ ਡਾਕਟਰ 9 ਮਹੀਨੇ ਦੀ ਹੈ।
ਝੋਲੀ ਦਿਖਾ ਦੇ ਇਹਦੀ।
ਝੋਲੀ ਦਿਖਾ ਦਿੰਦੇ ਆ ਇਹਦੀ।
ਝੋਲੀ ਚਾਰ ਥਣ ਹੀ ਆ।
ਚਾਰ ਥਣ ਡਾਕਟਰ।
ਠੀਕ ਆ। ਕੈਮਰਾ।
ਅੱਗੇ ਵੀ ਆਪਾਂ ਦੱਸਦੇ ਹੁੰਦੇ ਕਿਹੜੀ ਚੀਜ਼ ਹੋਵੇ, ਉਹ ਚੀਜ਼ ਦੱਸਾਂਗੇ।
ਓਕੇ ਆ ਬਾਈ।
ਹਾਂ।
ਝੋਲੀ ਇੱਕ ਨੰਬਰ, ਹੱਕ ਦੇ ਉਧਰ।
ਬਾਕੀ ਫੇਸ ਫੂਸ ਦਿਖਾ।
ਲੈ।
ਬਾਕੀ ਗੁਲਾਬੀ ਨੱਕ ਆ ਗਿਆ ਜਮਾ।
ਸਹੀ ਗੱਲ ਆ।
ਹਾਂ।
ਨਾਸਾਂ ਗੁਲਾਬੀ, ਬਾਕੀ ਤੋਰਾ, ਪ੍ਰਿੰਟ, ਬਰੀਡ ਇੱਕ ਨੰਬਰ ਆ।
ਬਹੁਤ ਵਧੀਆ ਡਾਕਟਰ, ਪਲੀਆਂ ਬੱਸੀਆਂ।
ਦੋਵੇਂ ਬੱਸੀਆਂ ਇੱਕ ਫਾਰਮ ਚ ਲਓ।
ਓਕੇ।
ਇੱਕ ਥਾਂ ਆਈਆਂ ਇਹ ਦੋਨੇ।
ਇੱਕੋ ਫਾਰਮ ਚੋਂ ਆਈਆਂ?
ਹਾਂ, ਇੱਕੇ ਫਾਰਮ ਚੋਂ।
ਠੀਕ ਆ ਬਾਈ।
ਹਾਂ, ਦੇਖ ਬੱਸੀਆਂ ਯਾਰ।
ਚੀਜ਼ ਹੈ ਇੱਕ।
ਮਹਾ ਡਾਕਟਰ, ਚੀਜ਼ ਆਪਾਂ ਨੂੰ ਬੋਲਣ ਦੀ ਲੋੜ ਨਹੀਂ। ਆਪੇ ਗਾਹਕ ਹੀ ਬੋਲਣਗੇ ਅੱਜ ਜਦੋਂ ਬੱਸੀਆਂ ਦੀ ਵੀਡੀਓ ਪੈ ਗਈ।
ਸਹੀ ਗੱਲ ਆ।
ਤੇ ਬਾਕੀ ਪਲੀਆਂ ਵਾਂ ਦਿਖਾ।
ਤੇ ਮੁੱਲ?
ਤੇ ਬਾਕੀ ਲੱਤਾਂ ਡਾਕਟਰ ਜਮਾ ਸਿੱਧੀਆਂ।
ਮੁੱਲ ਫੋਨ ਤੇ ਹੋਣ?
ਮੁੱਲ ਜਾਇਜ਼ ਕਰਾਂਗੇ ਡਾਕਟਰ, ਫੋਨ ਤੇ ਹੀ ਕਰਾਂਗੇ।
ਠੀਕ ਆ ਬਾਈ। ਬਾਹਲੇ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਹੋਣਗੇ।
ਨਾ, ਨਾ। ਅੱਗੇ ਵੀ ਜਾਇਜ਼ ਹੁੰਦਾ।
ਹੋਣਗੇ ਬਾਈ ਫੋਨ ਤੇ।
ਹੁੰਦਾ ਬਰੀਡ ਦੇ ਹਿਸਾਬ ਨਾਲ ਆਪਣੇ ਜਾਇਜ਼ ਹੀ ਹੁੰਦਾ।
ਸਹੀ ਗੱਲ ਆ।
ਅੱਗੇ ਇੱਕ ਬੰਦਾ ਆਪਣੇ ਤੋਂ ਪੰਜ ਲੈ ਗਿਆ। ਇੱਕ ਪਹਿਲਾਂ ਆਪਾਂ ਚਾਰਾਂ ਦੀ ਪਾਈ, ਉਹ ਚਾਰ ਹੀ ਇਕੱਠੀਆਂ ਲੈ ਗਿਆ ਸੀ।
ਠੀਕ ਹੈ ਬਾਈ।
ਹਾਂ, ਇੱਕ ਇੱਕ ਬੰਦੇ ਹੀ ਲੈ ਜਾਂਦਾ।
ਸਹੀ ਹੈ।
ਹੁਣ ਵੀ ਬੰਦੇ ਮੰਗੀ ਜਾਂਦੇ ਆ ਬੱਸੀਆਂ ਤਾਂ।
ਚੀਜ਼ਾਂ ਨੇ ਬਾਈ ਇੱਕ।
ਚੀਜ਼ਾਂ ਦਾ ਮੁੱਲ ਪੈਣਾ ਹੀ ਪੈਣਾ ਡਾਕਟਰ।
ਹਾਂ, ਜਿਵੇਂ ਆਹ ਵੱਛੀ, ਇਹਦੀ ਉਮਰ ਐਸਟੀਮੇਟ ਜਾਂ?
ਇਹਦੀ 10 ਮਹੀਨਿਆਂ ਦੀ ਉਮਰ ਹੈ।
ਠੀਕ ਆ।
ਹਾਂ। ਤੇ ਚਾਰ ਹੀ ਥਣ ਡਾਕਟਰ, ਝੋਲੀ ਦਿਖਾ ਦੇ ਵੱਛੀ ਦੀ।
ਝੋਲੀ ਦਿਖਾ।
ਹਾਂ, ਝੋਲੀ ਦਿਖਾ ਦੇ।
ਚਾਰ ਹੀ ਥਣ ਹੋਣਗੇ, ਗਾਰੰਟੀ ਵੀ ਆ ਵੈਸੇ।
ਨਾ ਨਾ, ਗਾਰੰਟੀ ਹੁੰਦੀ ਆਪਣੀ, ਕਿਹੜੀ ਚੀਜ਼ ਦੀ ਬੋਲਾਂਗੇ।
ਲੈ ਬਾਈ, ਕਿਆ ਬਹੁਤ ਚੰਗਾ ਥਣ ਲੱਗਿਆ ਕਰਮ ਵਾਲੀ ਨੂੰ ਕਰੀ।
ਜੇ ਕੋਈ ਬਚੀ ਹੋਈ ਆਪਾਂ ਦੱਸਾਂਗੇ ਡਾਕਟਰ। ਪੂਰਾ ਚੰਗਾ ਡਾਕਟਰ, ਦੇਖ ਵੱਛੀ।
ਵਜਨ ਵਜਨ ਚੰਗਾ।
ਪੂਰਾ ਚੰਗਾ ਡਾਕਟਰ।
ਇਹ ਇਹਨਾਂ ਨੂੰ ਛੇਤੀ ਲੈ ਲੂ ਸੀ।
ਇਹ ਤਾਂ ਮੈਂ ਨਾ ਮਹੀਨੇ ਚ ਲੈ ਜੂ ਟੀਕਾ। ਹਾਂ।
ਕੱਦ ਬਹੁਤ ਆ ਨਾ ਵੱਛੀ।
ਹਾਂ ਹਾਂ, ਕੱਦ ਪੂਰਾ ਡਾਕਟਰ।
ਬਰੀਕੀ ਬਰੂਕੀ ਫੁੱਲ ਆ ਵੱਛੀ।
ਪੂਰੀ ਬਰੀਕੀ, ਬਾਕੀ ਕੰਨਾਂ ਕੁੰਨਾਂ ਤੇ ਮਾਰ ਕੈਮਰਾ, ਕੰਨ ਭੋਰਾ ਭੋਰਾ ਬੱਸੀਆਂ ਦੇ।
ਲੈ ਬਿਊਟੀ ਚੈੱਕ।
ਬਰੀਡ ਦਾ ਇੱਥੋਂ ਹੀ ਪਤਾ ਲੱਗਣਾ ਡਾਕਟਰ।
ਖੜਨੀ ਖੁੜਨੀ, ਛੋਟਾ ਜਿਹਾ ਫੇਸ ਹੈ।
ਜਮਾਂ ਛੋਟਾ ਜਿਹਾ ਫੇਸ ਹੀ ਹੈ। ਬਾਕੀ ਚੰਗਾ ਬਹੁਤ ਹੈ, ਦੰਦੋਂ ਖੀਰੀਆਂ ਹੈ, ਪੂਰਾ ਪੂਰਾ ਦੰਦ ਹੀ ਹੈ।
ਸਹੀ ਹੈ ਬਾਈ।
ਹਾਂ।
ਤੇ ਮੁੱਲ ਜਾਇਜ਼ ਹੋਣਗੇ ਨਾ?
ਮੁੱਲ ਡਾਕਟਰ ਜਾਇਜ਼ ਕਰਾਂਗੇ ਜਮਾ।
ਅੱਗੇ ਆ ਗਈ ਵੱਡੀ ਵੱਛੀ ਬਲੈਕ ਕਲਰ ਚ।
ਹਾਂ, ਇਹਦਾ ਡਾਕਟਰ ਤੂੰ ਐ ਮੰਨ ਵੀ 4.75 ਫੁੱਟ ਦਾ ਕੱਦ ਹੈ।
ਦੋ ਦੰਦ।
ਦੋ ਦੰਦ ਆ, ਚਾਰ ਥਣ ਆ। 25 ਕੁ ਦਿਨ ਹੋ ਗਏ ਟੀਕਾ ਭਰੇ ਨੂੰ।
ਝੋਲੀ ਦਿਖਾ ਦੇ ਪਹਿਲਾਂ ਤਾਂ।
ਹਾਂ, ਝੋਲੀ ਦਿਖਾਉਣੇ ਆ, ਵੱਛੀ ਕੂਨੀ, ਬਾਹਲੀ ਕੂਨੀ ਆ।
ਕਿਆ ਬਾਤ ਆ ਬਾਈ, ਚਾਰ ਥਣ, ਕੱਲਾ ਕੱਲਾ ਥਣ।
ਹਾਂ। ਤੇ ਮੂੰਹੋਂ ਇਹ ਦੋ ਦੰਦ ਆ।
ਦੋ ਦੰਦ ਹੋ ਗਈ, ਠੀਕ ਆ।
ਬਾਕੀ ਫੇਸ ਫੂਸ ਦਿਖਾ ਦੇ ਟਿਕਾ ਕੇ ਬੱਸੀ ਦਾ।
ਮਾੜੀ ਤੋਰ ਦੇ ਖੋਲ ਕੇ ਨਾਲੇ।
ਹਾਂ, ਤੋਰੀ ਮਾੜੀ ਬੱਸੀ।
ਫੇਸ ਬੜਾ ਪਿਆਰਾ ਹਨਾ।
ਬੜਾ ਪਿਆਰਾ ਫੇਸ ਹੈ, ਕੰਨ ਤੇ ਪੂਰਾ ਪੂਰਾ ਡਾਕਟਰ।
ਕੱਦ ਵਜਣ।
ਹਾਂ, ਪੂਰਾ ਪੂਰਾ ਕੰਨ ਆ।
ਲੈ।
ਬਾਕੀ ਪਲੀ ਵੀ ਜਾਨ ਜਿੰਦ ਵਾਲੀ ਆ।
ਜਾਨ ਬਹੁਤ ਆ ਬਾਈ।
ਹਾਂ।
ਸੀਮਨ ਲੱਗਿਆ ਵਾ ਇਹਦੇ, ਹੈਂ?
ਇਹਦਾ ਸੀਮਨ ਆਪਾਂ ਨੂੰ ਕਹਿ ਕੇ ਦਿੱਤੀ ਆ। ਤੇ ਆਪਾਂ ਉਵੇਂ ਕਹਿ ਕੇ ਦੇਣੀ ਆ, ਗਾਰੰਟੀ ਆਪਣੀ ਕੋਈ ਨਹੀਂ ਗੱਭਣ ਦੀ।
ਚੱਲ ਖਾਲੀ ਮੰਨ ਲਿਆ ਹੁਣ।
ਆਪਾਂ ਖਾਲੀ ਕਹਿ ਕੇ ਲਈ ਆ ਨਾ।
ਚੱਲ ਆ ਹੋਇਆ ਚੈੱਕ ਚ ਨਹੀਂ ਨਾ ਆਉਂਦੀ ਹਜੇ।
ਖਾਲੀ ਕਹਿ ਕੇ ਦੇਣੀ ਆ ਆਪਾਂ। ਹਾਂ ਹਾਂ, ਉਧਰ ਨੂੰ ਤੋਰੀ ਲੰਮੀ ਮਾੜੀ।
ਕੱਦ ਵਜਨ ਬਹੁਤ ਆ ਬਾਈ।
ਕੱਦ ਪੂਰਾ ਡਾਕਟਰ, 4.75 ਫੁੱਟ ਦਾ ਕੱਦ ਆ ਬੱਛੀ ਦਾ। ਤੇ ਸੱਪ ਵਾਂਗੂ ਚਮਕਦੀ ਆ।
ਸੱਪ ਵਾਂਗੂ ਚਮਕਦੀ।
ਹਾਂ, ਕੋਈ ਲਿੱਸੀ ਨਹੀਂ, ਲਾਮੀ ਨਹੀਂ।
ਕਲਰ ਹੀ ਬਲੈਕ ਆ।
ਬਲੈਕ ਆ, ਜੇ ਯਾਰ ਡੱਬੀ ਹੁੰਦੀ ਡਾਕਟਰ, ਗੱਲ ਹੀ ਹੋਰ ਬਣ ਜਾਣੀ ਸੀ।
ਸਹੀ ਹੈ ਬਾਈ।
ਹੈਂ? ਐਡਾ ਕੱਦ ਬੱਛੀ ਦਾ ਮਿਲਦਾ ਨਹੀਂ, ਕਿੱਡੇ ਦਾ ਕੱਦ ਹੈਗਾ।
ਨਹੀਂ ਮਿਲਦਾ ਬਾਈ।
ਹਾਂ। ਬਾਕੀ ਨਜਾਇਜ਼ ਹੈਗੀ ਤੇ ਦੋ ਦੰਦ ਹੈਗੀ।
ਦੋ ਦੰਦ, ਬਿਊਟੀਫੁਲ ਆ ਨਾ।
ਹਾਂ, ਪੂਰੀ ਚੰਗੀ।
ਉੱਤੋਂ ਪੰਦਰ ਆ, ਕੋਈ ਲਿੱਸੀ ਨਹੀਂ।
ਜਮਾ ਡਾਕਟਰ ਪੂਰਾ ਬਿੰਗ ਵੀ ਨਹੀਂ। ਜਮਾ ਲੱਤਾਂ ਲੁੱਤਾਂ ਸਿੱਧੀਆਂ ਬੱਛੀ ਦੀਆਂ ਜਮਾ।
ਸਿੱਧੀਆਂ ਨੇ, ਮੁੱਲ ਜਾਇਜ਼ ਹੋ?
ਜਮਾ ਜਾਇਜ਼ ਹੀ ਕਰਾਂਗੇ ਇਹਦਾ ਤਾਂ। ਇਹਦਾ ਮੁੱਲ ਕਰ ਹੀ ਦਿੰਨੇ ਆ ਯਾਰ ਆਪਾਂ।
ਠੀਕ ਆ।
ਹਾਂ। ਇਹਦਾ ਮੁੱਲ 25,000 ਆ ਡਾਕਟਰ।
25,000, ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ।
ਹਾਂ।
25,000।
25,000 ਮੁੱਲ ਕਰਦੇ ਆਪਾਂ ਇਹਦਾ। ਮਾਣ ਤਾਣ ਤਾਂ ਕਰ ਦਿਆਂਗੇ, ਦੋ ਦੰਦ ਆ।
ਦੋ ਦੰਦ।
ਜੇ ਕਹੇ ਪੱਟ ਕੇ ਦਿਖਾ ਦਿੰਨੇ ਆ।
ਬਸ ਕੋਈ ਨਹੀਂ,
ਹਾਂ, ਕਿਹੜੀ ਆਪਾਂ ਗਾਰੰਟੀ ਹੁੰਦੀ ਆ।
ਸਾਹਮਣੇ ਆ ਜਾਣਾ।
ਕੋਈ ਮੌਕਾ ਨਹੀਂ, ਕੋਈ ਗੁੰਮੀ ਨਹੀਂ। ਤੇ ਅੰਦਰੋਂ ਵੀ ਡਾਕਟਰ ਗਾਰੰਟੀ ਆ ਆਪਣੀ।
ਓਕੇ।
ਕਈ ਵਾਰ ਬੰਦਾ ਵਹਿਮ ਕਰ ਜਾਂਦਾ ਨਾ ਵੀ ਉਹ ਕਿਹਾ ਉਹ ਟੀਕਾ ਕਿਵੇਂ ਆਪਾਂ ਨੂੰ ਅਗਲੇ ਨੇ ਕਹਿਤਾ। ਆਪਣੇ ਅੰਦਰੋਂ ਗਾਰੰਟੀ ਹੈ, ਬੱਛੀ ਕੰਜ ਹੋਵੇ ਆਪਾਂ ਵਾਪਸ ਕਰਾਵਾਂਗੇ।
ਬਹੁਤ ਠੀਕ ਆ ਬਾਈ।
ਹਾਂ, ਉਹ ਗੱਲ ਦੀ ਵੀ।
ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ, ਚਾਰ ਹੀ ਸਿਰੇ ਦੇ ਆ ਬਈ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।